ਲੁਧਿਆਣਾ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਨਤੀਜੇ ਸਾਹਮਣੇ ਆ ਰਹੇ ਨੇ ਤੇ ਦੱਸ ਦਈਏ ਕਿ ਸੰਜੀਵ ਅਰੋੜਾ ਸਭ ਤੋਂ ਅੱਗੇ ਚੱਲ ਰਹੇ ਨੇ ਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਦੀ VOTING ਇਸ ਸਮੇਂ ਸਭ ਤੋਂ ਜ਼ਿਆਦਾ ਹੈ ਤੇ ਦੱਸ ਦਈਏ ਕਿ ਭਾਰਤ ਭੂਸ਼ਣ ਆਸ਼ੂ ਦੂਜੇ ਨੰਬਰ ਤੇ ਨੇ ਤੇ ਉੱਥੇ ਹੀ ਭਾਜਪਾ ਤੇ ਅਕਾਲੀ ਦਲ ਹਜੇ ਪਿੱਛੇ ਨੇ ਤੇ ਜਿਸ ਦੇ ਤਹਿਤ ਅੱਜ ਮੁਕਾਬਲਾ ਪੂਰਾ ਫਸਮਾ ਦੇਖਣ ਨੂੰ ਮਿਲ ਰਿਹਾ ਹੈ ਤੇ ਜਿਸ ਦੇ ਵਿੱਚ ਦੇਖਣਾ ਹੋਵੇਗਾ ਕਿ ਆਮ ਆਦਮੀ ਪਾਰਟੀ ਇਸ ਮੋਰਚੇ ਦੇ ਵਿੱਚ ਜਿੱਤ ਪ੍ਰਾਪਤ ਕਰਦੀ ਹੈ ਜਾਂ ਨਹੀਂ। ਤੇ ਉੱਥੇ ਹੀ ਭਾਰਤ ਭੂਸ਼ਣ ਆਸ਼ੂ ਕਾਫੀ ਪਿੱਛੇ ਚੱਲ ਰਹੇ ਨੇ, ਦੂਜੇ ਨੰਬਰ ਤੇ ਨੇ ਤੇ ਦੂਜੇ ਪਾਸੇ ਅਕਾਲੀ ਦਲ ਅਤੇ ਭਾਜਪਾ ਕਾਫੀ ਮਾਰਜਨ ਦੇ ਨਾਲ ਪਿੱਛੇ ਨੇ। ਤੇ ਸੰਜੀਵ ਅਰੋੜਾ ਦੀ ਜਿਹੜੀ ਇਸ ਸਮੇਂ VOTING ਹੈ ਤੇ ਦੱਸਦੀ ਕਿ ਲੁਧਿਆਣਾ ਦੇ ਵਿੱਚ ਉਹਨਾਂ ਨੂੰ ਪੰਜ ਹਜ਼ਾਰ ਅੱਠ ਸੌ ਚੁਰੰਜਾ ਜਿਹੜੀ ਕਿ ਇਸ ਸਮੇਂ ਵੋਟ ਪਈ ਹੈ ਤੇ ਉੱਥੇ ਹੀ ਦੋ ਹਜ਼ਾਰ ਚਾਰ ਸੌ ਬਿਆਸੀ ਮਾਰਜਨ ਦੇ ਨਾਲ ਅੱਗੇ ਚੱਲ ਰਹੇ ਨੇ। ਤਾਂ ਭਾਰਤ ਭੂਸ਼ਣ ਆਸ਼ੂ ਦੀ ਗੱਲ ਕਰੀਏ ਤਾਂ ਉੱਥੇ ਹੀ ਤਿੰਨ ਹਜ਼ਾਰ ਤਿੰਨ ਸੌ ਬਹੱਤਰ ਵੋਟਾਂ ਜਿਹੜੀ ਕਿ ਉਹਨਾਂ ਨੂੰ ਪੈ ਚੁੱਕੀ ਹੈ ਤੇ ਦੂਜੇ ਪਾਸੇ ਦੋ ਹਜ਼ਾਰ ਚਾਰ ਸੌ ਬਿਆਸੀ ਮਾਰਜਨ ਦੇ ਨਾਲ ਪਿੱਛੇ ਚੱਲ ਰਹੇ ਨੇ। ਤੇ ਜਿਸ ਦੇ ਵਿੱਚ ਭਾਜਪਾ ਦੇ ਉਮੀਦਵਾਰ ਦੀ ਗੱਲ ਕਰੀਏ ਤਾਂ ਜੀਵਨ ਗੁਪਤਾ ਬੀਜੇਪੀ ਦੇ ਵੱਲੋਂ ਜਿਹੜੇ ਕਿ ਉਮੀਦਵਾਰ ਨੇ ਤਾਂ ਉਹਨਾਂ ਨੂੰ ਦੋ ਹਜ਼ਾਰ ਸੱਤ ਸੌ ਛਿਆਨਵੇਂ ਜਿਹੜੀ ਕਿ ਵੋਟ ਇਸ ਸਮੇਂ ਪਈ ਹੈ ਤੇ ਤਿੰਨ ਹਜ਼ਾਰ ਅਠਵੰਜਾ ਦੇ ਨਾਲ ਜਿਹੜੇ ਕਿ ਮਾਰਜਨ ਪਿੱਛੇ ਚੱਲ ਰਹੇ ਨੇ। ਤਾਂ ਜਿਹੜੇ ਅਕਾਲੀ ਦਲ ਦੇ ਉਮੀਦਵਾਰ ਇਸ ਸਮੇਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ, ਉਹਨਾਂ ਨੂੰ ਇੱਕ ਹਜ਼ਾਰ ਸੱਤ ਸੌ ਚੌਂਹਠ ਵੋਟ ਹੈ ਜਿਹੜੀ ਕਿ ਪਈ ਹੈ ਤੇ ਚਾਰ ਹਜ਼ਾਰ ਨੱਬੇ ਦੇ ਮਾਰਜਨ ਦੇ ਨਾਲ ਪਿੱਛੇ ਚੱਲ ਰਹੇ ਨੇ। ਕਈ ਹੋਰ ਉਮੀਦਵਾਰ ਨੇ, ਪਰੰਤੂ ਆਮ ਆਦਮੀ ਪਾਰਟੀ ਦੇ ਵਿੱਚ ਸੰਜੀਵ ਅਰੋੜਾ ਜਿਹੜੇ ਕਿ ਸਭ ਤੋਂ ਇਸ ਸਮੇਂ ਲੁਧਿਆਣਾ ਦੀਆਂ ਜਿਮਨੀ ਚੋਣਾਂ ਦੇ ਵਿੱਚ ਸਭ ਤੋਂ ਅੱਗੇ ਨੇ। ਦੂਜੇ ਨੰਬਰ ਦੇ ਵਿੱਚ ਦੇਖਿਆ ਜਾਵੇ ਤਾਂ ਭਾਰਤ ਭੂਸ਼ਣ ਆਸ਼ੂ ਜਿਹੜੇ ਕਿ ਇਸ ਸਮੇਂ ਪਿੱਛੇ ਨੇ। ਦੂਜੇ ਨੰਬਰ ਤੇ ਕਾਂਗਰਸ ਪਾਰਟੀ, ਪਹਿਲੇ ਨੰਬਰ ਤੇ ਜਿਹੜੇ ਕਿ ਸੰਜੀਵ ਅਰੋੜਾ ਸਭ ਤੋਂ ਅੱਗੇ ਨੇ, ਤਾਂ ਭਾਰਤ ਭੂਸ਼ਣ ਆਸ਼ੂ ਯਾਨੀ ਕਿ ਕਾਂਗਰਸ ਪਾਰਟੀ ਦੇ ਉਮੀਦਵਾਰ ਦੋ ਹਜ਼ਾਰ ਚਾਰ ਸੌ ਬਿਆਸੀ ਦੇ ਮਾਰਜਨ ਨਾਲ ਪਿੱਛੇ ਚੱਲ ਰਹੇ ਨੇ ਤੇ ਜੀਵਨ ਗੁਪਤਾ ਜਿਹੜੇ ਕਿ ਤੀਜੇ ਨੰਬਰ ਤੇ ਨੇ ਤੇ ਉਸ ਤੋਂ ਬਾਅਦ ਅਕਾਲੀ ਦਲ ਜਿਹੜੀ ਕਿ ਚੌਥੇ ਨੰਬਰ ਦੇ ਉੱਤੇ ਦਿਖਾਈ ਦੇ ਰਹੀ ਹੈ। ਤਾਂ ਗੱਲ ਕਰੀਏ ਤਾਂ ਲੁਧਿਆਣਾ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਹੁਣ ਪੇਚ ਫਸਦੇ ਹੋਏ ਨਜ਼ਰ ਆ ਰਹੇ ਨੇ। ਸੰਜੀਵ ਅਰੋੜਾ ਇਸ ਸਮੇਂ ਸਭ ਤੋਂ ਅੱਗੇ ਨੇ ਤੇ ਉੱਥੇ ਹੀ ਅਕਾਲੀ ਦਲ ਸਭ ਤੋਂ ਪਿੱਛੇ ਨਜ਼ਰ ਆ ਰਹੀ ਹੈ ਤੇ ਦੂਜੇ ਪਾਸੇ ਦੂਜੇ ਨੰਬਰ ਤੇ ਜਿਹੜੇ ਕਿ ਭਾਰਤ ਭੂਸ਼ਣ ਆਸ਼ੂ ਸਭ ਤੋਂ ਜਿਹੜੇ ਕਿ ਦੂਜੇ ਨੰਬਰ ਤੇ ਨੇ ਤੇ ਸੰਜੀਵ ਅਰੋੜਾ ਦੀ ਸਭ ਤੋਂ ਵੱਧ ਵੱਧ ਲੀਡ ਦੇ ਨਾਲ ਜਿਹੜੀ ਕਿ ਉਹਨਾਂ ਨੂੰ VOTING ਹੋਈ ਹੈ ਤੇ ਪੰਜ ਹਜ਼ਾਰ ਅੱਠ ਸੌ ਚੁਰੰਜਾ ਦੇ ਨਾਲ ਹਿਸਾਬ ਦੇ ਨਾਲ ਜਿਹੜਾ ਕਿ ਉਹਨਾਂ ਨੂੰ ਵੋਟ ਪਈ ਹੈ ਤੇ ਦੋ ਹਜ਼ਾਰ ਚਾਰ ਸੌ ਬਿਆਸੀ ਦੇ ਮਾਰਜਨ ਨਾਲ ਸਭ ਤੋਂ ਅੱਗੇ ਚੱਲ ਰਹੇ ਨੇ। ਪੂਰਾ ਫਸਮਾ ਮੁਕਾਬਲਾ ਲੁਧਿਆਣਾ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਸਿਆਸਤ ਦਾ ਅਖਾੜਾ ਭਖਦਾ ਹੋਇਆ ਪੂਰੀ ਤਰ੍ਹਾਂ ਨਜ਼ਰ ਆ ਰਿਹਾ ਹੈ ਤੇ ਇਸ ਵਾਰ ਦੇਖਣਾ ਹੋਵੇਗਾ ਕਿ ਲੁਧਿਆਣਾ ਦੀ ਜਿਮਨੀ ਚੋਣਾਂ ਦੇ ਵਿੱਚ ਕੀ ਆਮ ਆਦਮੀ ਪਾਰਟੀ ਬਾਜੀ ਮਾਰੇਗੀ ਜਾਂ ਨਹੀਂ। ਤੇ ਉੱਥੇ ਹੀ ਪੂਰਾ ਫਸਮਾ ਮੁਕਾਬਲਾ ਦੇਖਣ ਨੂੰ ਮਿਲ ਰਿਹਾ ਹੈ ਤੇ ਇਸ ਜਿਮਨੀ ਚੋਣਾਂ ਦੇ ਵਿੱਚ ਸੰਜੀਵ ਅਰੋੜਾ ਜਿਹੜੇ ਕਿ ਸਭ ਤੋਂ ਅੱਗੇ ਨੇ। ਤੇ ਹੁਣ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਕੀ ਅੱਜ ਆਮ ਆਦਮੀ ਪਾਰਟੀ ਦੁਬਾਰਾ ਜਿਹੜਾ ਕਿ ਇਸ ਸੀਟ ਦੇ ਉੱਤੇ ਰਿਪੀਟ ਮਾਰੇਗੀ ਜਾਂ ਨਹੀਂ, ਕਿਉਂਕਿ ਸੰਜੀਵ ਅਰੋੜਾ ਜਿਹੜੇ ਕਿ ਸਭ ਤੋਂ ਇਸ ਸਮੇਂ ਅੱਗੇ ਚੱਲ ਰਹੇ ਨੇ।